ਇਹ ਕਿੱਥੋਂ ਲਿਆਂਦਾ ਵੀਰੇ?
ਇਹ ਨਾ ਵੀਰ ਜੀ ਭਿੱਖੀ ਵਿੰਡੋਂ ਝਬਾਲ ਵਾਲੀ ਸੜਕ ਨਹੀਂ ਆ, ਉੱਥੇ ਜਾਣ ਦਿਆ ਸੀ।
ਹਾਂ, ਇੱਧਰ ਸਾਈਡ ਤੇ ਜਾਓ ਆ ਇੱਧਰ। ਅੱਛਾ।
ਇਹਦੇ ਨੰਗੇ ਪੈਰ ਸੀ ਤੇ ਟੀ-ਸ਼ਰਟ ਵੀ ਲਾਈ ਤੇ ਮੁੜਕੋ ਮੁੜ ਕੇ ਮੈਂ ਨਾ ਗਾਂਹ ਲੰਘ ਗਿਆ, ਝਬਾਲ ਦੇ ਕੋਲ ਹੀ ਇਹ ਚੱਲ ਗਿਆ ਸੀ।
ਹਾਂਜੀ। ਅੱਛਾ ਅੱਛਾ।
ਮੈਂ ਵਾਹਵਾ ਗਾਂਹ ਆਇਆ ਤੇ ਫਿਰ ਨਾ ਮੈਂ ਫੇਰ ਮੋੜਿਆ, ਮੈਂ ਕਿਹਾ ਮੁੰਡਾ ਯਾਰ ਵੀ ਕੀ ਪਤਾ ਆਪਣਾ ਪੰਜਾਬੀ ਨਹੀਂ ਆ।
ਹਾਂਜੀ।
ਤੇ ਮੋੜ ਕੇ ਇਹਨੂੰ ਨਾ ਲਾਗੇ ਪੰਪ, ਪੈਟਰੋਲ ਪੰਪ, ਮੈਂ ਕਿਹਾ ਬਾਊ ਪਾਣੀ ਪੀਣਾ ਹੀ? ਕਹਿੰਦਾ ਹਾਂ ਪਾਣੀ ਪੀਣਾ ਵੀਰ ਜੀ।
ਇਸ ਕਰੇ ਕਰੇ ਲੱਗ ਰਿਹਾ। ਅੱਛਾ।
ਤੇ ਇਹ ਨਾ ਚਾਰ ਗਲਾਸ ਪਾਣੀ ਦੇ ਪੀ ਗਿਆ।
ਅੱਛਾ।
ਮੈਂ ਕਿਹਾ ਖਾਣਾ ਕਦੋਂ ਦਾ ਖਾਇਆ? ਕਹਿੰਦਾ ਦੋ ਦਿਨ ਹੋ ਗਿਆ ਸਰਦਾਰ। ਇਹ ਨਾ ਡਿੱਗਣ ਹੀ ਵਾਲਾ ਸੀ ਤੇ ਐਂਡ ਐਂਡ ਹੀ ਬਸ।
ਹਿੰਦੀ ਬੋਲਦਾ?
ਹਿੰਦੀ ਬੋਲਦਾ ਏ। ਮੈਂ ਜਿਹੜੀ ਆਪਾਂ ਗੱਲ ਕੀਤੀ ਉਹ ਰਿਪੀਟ ਕਰੀ ਜਾਂਦਾ ਏ।
ਇੱਧਰ ਇੱਧਰ ਕਰ।
ਤੇ
ए रा उमेश भाई है, उमेश भाई,
ਰਮੇਸ਼ ਬਾਈ ਹੈ, ਇਹਨੂੰ
कहाँ
उमेश भाई।
ਬੜਾ ਪੁੱਛਿਆ ਏ।
रमेश भाई, कहाँ के रहने वाला है तू?
करौंदी का, करौंदी का।
करौंजी का?
हाँ, मैं राम हूँ, राम।
राम, तेरा नाम राम है। कहाँ का रहने वाला?
हम्म। इधर का, इसी घर में रहता हूँ।
नहीं, अब तो इसके घर रहता हूँ। आप पंजाब के रहने वाले हो कि राजस्थान, यूपी, बिहार?
नहीं जी।
ਇਹ ਨਾ ਬੰਗਾਲ ਬੰਗਾਲ ਕਰੀ ਜਾਂਦਾ ਏ।
हम्म, करौंजी ਦੱਸਿਆ ਨਾ?
दादा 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 दादा।
ਕਿ ਕਿਆ ਦਾਦਾ?
कुछ नहीं, हंस दूँ।
ਉਧਰ ਹੀ ਲੋਕ ਜ਼ਿਆਦਾ ਦਾਦਾ ਦੂਦਾ ਬੋਲਦੇ ਹੁੰਦੇ ਆ। ਇਹ ਤੁਹਾਨੂੰ ਝਬਾਲ ਦੇ ਲਾਗੇ ਮਿਲਿਆ ਸੀਗਾ।
ਆ ਝਬਾਲ ਦੇ ਤੇ ਫਿਰ ਨਾ ਮੈਂ ਕੇਲੇ ਲੈ ਕੇ ਦਿੱਤੇ, ਛੇ ਸੱਤ ਨਾ ਕੇਲੇ ਖਾ ਗਿਆ।
ਅੱਛਾ।
ਬਾਅਦ 'ਚ ਨਾ ਮੈਨੂੰ ਤਰਸ ਜਿਹਾ ਆਇਆ, ਮੈਂ ਕਿਹਾ ਵੀ ਦੁਪਹਿਰ ਰਾਤ ਜੀ ਹੋਣ ਵਾਲੀ, ਮੈਂ ਕਿ ਥੱਲੇ ਆ ਗਿਆ ਨਾ ਵੀ ਡਿੱਗ ਇਹਨੇ ਪੈਣਾ, ਸੜਕ ਤੇ ਡਿੱਗ ਪਿਆ ਤੇ ਕੋਈ ਟਰੱਕ ਟਰੁੱਕ ਲੰਘ ਜੂ ਉੱਤੋਂ ਦੀ।
ਹੂੰ। ਹੂੰ।
ਫਿਰ ਮੈਂ ਇਹਨੂੰ ਘਰੇ ਲੈ ਆ, ਘਰੇ ਆਣ ਕੇ ਨੇ ਸੱਚ ਜਾਣਿਓ ਅਠਾਰਾਂ ਉੱਨੀ ਰੋਟੀਆਂ ਖਾ ਲਈਆਂ ਵਿਚਾਰੇ ਨੇ।
ਸਹੀ ਗੱਲ ਆ ਨਾ।
ਤੇ ਸ਼ਾਇਦ ਖਾ ਕੇ ਤੇ ਬਾਅਦ 'ਚ ਇਹਨੂੰ ਬਿਸਤਰਾ ਦੋ ਪੱਖੇ ਲਾ ਕੇ ਦਿੱਤੇ ਆ। ਕਹਿੰਦਾ ਮੈਂ ਲੱਤਾਂ ਪੀੜ ਹੁੰਦੀਆਂ, ਬਾਅਦ 'ਚ ਦਵਾਈ ਦਵਾਈ ਨਾ ਘਰੇ ਪਈ ਹੋ ਦੇ ਕੇ ਇਹਨੂੰ। ਇਹ ਸੱਚ ਜਾਣਿਓ ਪਰਸੋਂ ਲਿਆਂਦਾ ਏ, ਅੱਜ ਮਾੜੀ ਜਿਹੀ ਹੋਸ਼ ਕੀਤੀ ਜੋ ਇਹਨੇ,
ਲਾਈਟ ਮੈਂ ਇੱਥੇ ਕਰ, ਉਹਨੂੰ ਲਾਈਟ ਫੜਾ, ਲਾਈਟ ਫੜ।
ਅੱਜ ਹੋਸ਼ ਕੀਤੀ ਜੋ ਇਹਨੇ।
हाँ, यह है
ਅੱਛਾ ਅੱਛਾ, ਲਾਈਟ ਇਹਨੂੰ ਫੜਾ ਨਾ, ਇੱਦਾਂ ਫੜ।
ਤੇ
बाप के खड़ा बाबत में।
नहीं ना, नाम क्या बोला तुमने अपना?
ऋषिले।
क्या?
ऋषिले।
का और गांव का नाम क्या है?
भोजपुरी।
नहीं, आपके गांव का नाम क्या है?
हाँ। गोजे भाई आ तुम, गोजे भाई, गोजे भाई, गोजे भाई, गोजे भाई, गोजे भाई।
ਗੋਜੇ ਗੋਜੇ ਕਹਿੰਦਾ। भाई का क्या नाम था?
नहीं नहीं, ਸ਼ਹਿਰ ਦਾ ਨਾਮ ਬੋਲਿਆ ਸੀ ਨੇ ਕੁਛ।
आपको इधर किसने मारा था?
सर, सनी देव ने मारा था।
सनी कौन था?
मुझे पता नहीं है।
आप बोले थे ना इधर मारा था तो मैं भाग आया।
नहीं मारा, कोई नहीं मारा।
तुम तो बोले थे मारा था भाग आया मैं उधर से, घर में बोला था।
को बोला था?
ਇਸ ਤਰ੍ਹਾਂ ਨਾ।
ਗਾਲਾਂ ਕੱਢਣ ਗਾਲਾਂ ਕੱਢਣ ਮੈਟਰੀ ਡਿਸਟਰਬ ਹੈ ਨਾ।
ਆਹੋ ਆ ਮਾੜੀ ਮੇਗਾ ਹੀ ਆ, ਬਾਈਕਾਂ ਦੇ ਘਰ ਆ ਆਪਣਾ।
ਤੁਹਾਡਾ ਕੀ ਕਿਹੜਾ ਪਿੰਡ ਆ? ਮਾੜੀ ਮੇਘਾ। ਕੀ ਨਾਂ ਕੀ ਤੁਹਾਡਾ?
ਮੇਰਾ ਨਾਂ ਕੋਮਲ ਆ।
ਅੱਛਾ।
ਮੇਰੇ ਭਰਾ ਦੀ ਨਾ ਅੱਜ ਤੋਂ ਤਿੰਨ ਸਾਲ ਡੈਥ ਹੋ ਗਈ, ਜ਼ਿਆਦਾ ਉਹਨੂੰ ਹੀ ਜਾਣਦੇ ਜੈਮਲ ਵੀ ਨਾਂ ਹੀ ਉਹਦਾ, ਐਕਸੀਡੈਂਟ ਹੋ ਗਿਆ ਸੀ ਭਿੱਖੀਵਿੰਡ ਦੇ ਪਰਲੀ ਸਾਈਡ ਤੇ।
ਅੱਛਾ। ਹਾਂ। ਹਾਂਜੀ।
ਇਹਨੇ ਨਾ ਜਦੋਂ ਮੰਮੀ ਨੂੰ ਆਣ ਕੇ ਨਾ ਮੰਮੀ ਕਿਹਾ, ਮੇਰਾ ਸੱਚ ਜਾਣਿਓ ਮੰਮੀ ਨਾ ਹੁਣ ਅੱਖਾਂ 'ਚੋਂ
ਹੂੰ।
मैं सच जाना राम कौन है।
ਰੋਣ ਲੱਗ ਪਈ ਵੀ ਇਹ ਚੱਲ ਚੱਲਿਆ। ਮੈਂ ਕਿਹਾ ਕੋਈ ਨਹੀਂ ਮਾਤਾ, ਤੈਨੂੰ ਮੈਂ ਮਿਲਾ ਲਿਆਇਆ ਕਰੂੰਗਾ।
ਹੂੰ।
ਜਦੋਂ ਇਹਨੇ ਮਾਂ ਕਿਹਾ, ਪੈਰੀ ਹੱਥ ਲਾਇਆ ਨਾ, ਬਾ ਮੈਂ ਤੁਹਾਡੀ ਵੀਡੀਓ ਵੇਣਾ ਤਾਂ ਕਰਕੇ ਤੁਹਾਡਾ ਨੰਬਰ ਲਿਆ ਮੈਂ, ਨਹੀਂ ਤੈਨੂੰ ਕੰਮ ਕੰਮ ਯਾਰ ਬਥੇਰੇ ਆ ਬੰਦੇ ਪੰਜਾਬੀਆਂ ਤੋਂ ਕਰਾ ਲਾਂਗੇ, ਇਹਨਾਂ ਵਿਚਾਰਿਆਂ ਤੋਂ ਆਪਾਂ ਕੀ ਲੈਣਾ ਏ।
ਹੂੰ। ਸਹੀ ਗੱਲ ਆ ਸਰ, ਧੰਨਵਾਦ ਤੁਹਾਡਾ।
ਕੰਮ ਕਰਾਉਣ ਨੂੰ ਤੇ ਮੇਰੇ ਕੋਲ ਵੀਹ ਡੰਗਰ ਐ, ਤੋਂ ਗੋਹਾ ਹੀ ਸਟਾਈ ਜਾਂਦਾ ਤੇ ਪਰ ਨਹੀਂ ਯਾਰ ਜ਼ਮੀਰ ਨਹੀਂ ਸਾਥ ਦਿੱਤਾ ਵੀ ਨਹੀਂ ਕੰਮ ਨਹੀਂ ਕਰਾਉਣਾ ਇੱਥੋਂ।
ਨਹੀਂ, ਚਲੋ ਤੁਹਾਡਾ ਧੰਨਵਾਦ। ਤੇ ਅੱਜ ਸੰਗਤ ਜੀ, ਅੱਜ ਅਸੀਂ ਆਏ ਹਾਂ ਪਿੰਡ ਮਾੜੀ ਮੇਘਾ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਆਏ ਹਾਂ।
सीना
ਤੇ ਇਹ ਵੀਰ ਜਿਹੜਾ ਮੇਰੇ ਲਾਗੇ ਵੀਰ ਦੇਖ ਰਿਹਾ ਜੇ, ਕੋਮਲ ਵੀਰ ਦਾ ਨਾਮ ਆ, ਇੱਥੇ ਬੈਕਾ 'ਤੇ ਰਹਿੰਦਾ ਵਾ। ਤੇ ਇਸ ਵੀਰ ਨੂੰ ਇਹ ਜਿਹੜਾ ਮੈਂਟਲੀ ਅਪਸੈਟ ਵੀਰ ਵਾ, ਇਹ ਝਬਾਲ ਦੇ ਲਾਗੇ ਮਿਲਿਆ ਸੀਗਾ, ਜ਼ਿਲ੍ਹਾ ਤਰਨਤਾਰਨ, ਬਾਬਾ ਬੁੱਢਾ ਸਾਹਿਬ ਦੇ ਕੋਲ ਮਿਲਿਆ ਸੀਗਾ।
छोड़ दूँ भाई, छोड़ दूँ।
ਛੋੜ ਦੇ।
ਤੇ ਇਹ ਆਪਣਾ ਪਤਾ ਨਹੀਂ ਕਿਹੜਾ ਐਡਰੈਸ ਬੋਲ ਰਿਹਾ ਵਾ, ਵਾ- ਇਹ ਮਤਲਬ ਕਿ ਥੋੜ੍ਹਾ ਜਿਹਾ ਮੈਂਟਲੀ ਡਿਸਟਰਬ ਆ, ਚੰਗੀ ਤਰ੍ਹਾਂ ਕੁਝ ਦੱਸ ਨਹੀਂ ਰਿਹਾ।
हंसदा
ਤੇ ਕੋਈ ਵੀਰ ਭਰਾ, ਕੋਈ ਪਰਦੇਸੀ ਵੀਰ ਇਸ ਵੀਰ ਨੂੰ ਜਾਣਦਾ ਹੋਵੇ, ਪਤਾ ਹੋਵੇ ਕਿ ਇਹਦੀ ਫੈਮਿਲੀ ਕਿੱਥੇ ਆ, ਤਾਂ ਸਾਡਾ ਮੋਬਾਈਲ ਨੰਬਰ ਉੱਪਰ ਸਕਰੀਨ ਤੇ ਦਿੱਤਾ ਹੁੰਦਾ ਹਮੇਸ਼ਾ ਦੀ ਤਰ੍ਹਾਂ। ਇੱਕ ਵਾਰੀ ਮੈਂ ਵੀਰ ਨੂੰ ਕਹਾਂਗਾ ਕਿ ਲਾਗੋਂ ਇਹਦਾ ਫੇਸ ਲੈ ਲਾ, ਲਾਗੋਂ ਇੱਥੋਂ ਫੇਸ ਲੈ ਇਹਦਾ, ਇੱਥੋਂ ਲਿਆ ਕਰ ਫੇਸ।
पापा का क्या नाम था? पापा का नहीं।
ਹਾਂ, ਚੰਗੀ ਤਰ੍ਹਾਂ ਇਹਦਾ ਫੇਸ ਦਿਖਾ ਦਿਓ। ਤੇ ਸੰਗਤ ਜੀ, ਇਹਦੇ ਕੋਈ ਹੱਥ ਪੈਰ ਤੇ ਕੋਈ ਇੱਕ ਹੱਥ ਤੇ ਖੱਬੇ ਇਹ ਸੱਜੇ ਹੱਥ ਤੇ ਇਹਦੇ ਇੱਕ ਨਿਸ਼ਾਨ ਵਾ, ਜਾਂ ਮੌਕੇ ਦਾ ਨਿਸ਼ਾਨ ਆਪਾਂ ਜਿਹਨੂੰ ਕਹਿ ਦਿੰਦੇ ਆ। ਹੋਰ ਇਹਦੇ ਵੀਰ ਦੇ ਬਾਹਾਂ ਤੇ ਕੁਝ ਲਿਖਿਆ ਲਿਖਿਆ ਹੈਗਾ, ਕੋਈ ਐਡਰੈਸ ਵਗੈਰਾ?
ਨਹੀਂ, ਹੋਰ ਨਹੀਂ ਕੁਝ ਵੀ।
ਹਾਂਜੀ, ਕੋਈ ਛਾਤੀ ਤੇ ਕੁਝ ਲਿਖਿਆ ਕਈ ਨਾ ਇਹਨਾਂ ਦੇ ਕਿਤੇ
ਸਵੇਰੇ ਨਹਾਤਾ ਸੀ।
हंसता हूँ ये भाई
ਲਿਖਿਆ ਲੁਖਿਆ ਹੁੰਦਾ ਵਾ। ਹਾਂਜੀ ਹਾਂਜੀ।
ਮੈਂ ਕਿਹਾ ਥੱਲੇ ਵੀ ਇੱਕ ਹੈਗੀ ਆ ਬੰਨਿਆ ਦਾ।
ਇਹ ਤਾਂ ਰੱਸੀ ਜੀ ਬੰਨੀ ਕੋਈ ਇਹਨੇ ਆਪ ਹੀ ਕਿਤੇ ਰਸਤੇ 'ਚੋਂ ਬੰਨ ਬੁੰਨ ਲਈ ਆ।
ਇਹ ਨਾ ਪਰਸੋਂ ਚੌਥ ਦੀ ਵੱਜੀ ਇਸ ਤਰ੍ਹਾਂ ਹੀ, ਤੇ ਕੱਪੜੇ ਵੀ ਆ ਥੱਲੇ ਵੇਖਿਓ ਗੰਦਾ ਜਿਹਾ ਕੱਛਾ ਹੀ, ਬਾਅਦ ਚ ਆ ਥੋੜੇ ਜਿਹੇ ਕੱਪੜੇ ਦੇ ਹੋ ਰਿਹਾ, ਇਹਨੂੰ ਘਰੋਂ ਹੀ ਪਵਾਏ।
ਹਾਂ, ਉਦੋਂ ਤੇ ਹਾਲਤ ਹੂੰ ਉਦੋਂ ਤੇ ਹਾਲਤ ਉਦੋਂ ਤੇ ਹਾਲਤ ਬਹੁਤ ਮਾੜੀ ਹੋ ਗਈ।
ਵੀਰ ਜੀ ਡਿੱਗਣੀ ਵਾਲਾ ਸੀ, ਬਸ ਸ਼ਾਮਾਂ ਦਾ ਟਾਈਮ ਸੀ।
ਅੱਛਾ।
है, मारा है, बहुत मारता है, बहुत
ਮੇਰੇ ਹਿਸਾਬ ਨਾਲ ਕਿਲੋਮੀਟਰ ਨਹੀਂ ਕੀਤਾ ਕਿੱਥੋਂ ਵਿਚਾਰਾ ਤੁਰਿਆ ਏ,
ਹਾਂਜੀ
मारता है गोद भाई, बहुत मारता है, बहुत
ਤੇ ਐ ਐ ਕਰਦਾ ਝੋਕੇ ਜੇ ਲੈਂਦਾ ਸੀ। ਫਿਰ
ਹਾਂਜੀ।
मारता है ये।
ਇਹਨੂੰ ਮੋਟਰਸਾਈਕਲ ਤੇ ਪਰਨਾ ਸੀ ਮੇਰੇ ਕੋਲ, ਮੈਂ ਮਗਰੋਂ ਦੀ ਬੰਨ੍ਹ ਕੇ ਨਾ ਦੋ
ਹੂੰ
ये माँ शनिदेव शनिदेव।
ਦਿਨ ਇਹਨੂੰ ਬਈ ਦਵਾਈ ਦਵਾਈ ਦੇ ਕੇ ਤੇ ਵਿਚਾਰੇ ਨੂੰ ਹੁਣ ਹੁਣ ਥੋੜਾ ਕੁ ਸੈੱਟ ਹੋਇਆ ਅੱਜ।
ਹਾਂਜੀ। ਚਲੋ ਧੰਨਵਾਦ ਤੁਹਾਡਾ।
ਉੱਥੇ ਮਰ ਜਾਂਦਾ ਵੀਰ ਜੀ, ਕਿਹਨੇ ਵੇਖਣਾ ਸੀ। ਚਲੋ ਕਿਸੇ ਦੀ ਜ਼ਿੰਦਗੀ ਬਚ ਗਈ ਆ।
ਆ ਇੱਕ ਇੱਕ ਆ ਇੱਕ ਹੁਣ ਮਾਸੀ ਗਿਆ ਤੋਂ ਲੈ ਕੇ ਆਂਦਾ, ਉਹ ਕਿੱਥੇ ਉਹ ਵਿੱਚ ਬੈਠਾ?
ਉਹ ਵਿੱਚ ਬੈਠਾ ਹੈ।
ਹਾਂ, ਉਹ ਮਾਸੀ ਗਿਆ ਤੋਂ ਲੈ ਕੇ ਆਇਆ ਲੈਣ ਤੋਂ ਉਹਨੂੰ ਮੈਂ ਗਿਆ ਹਾਂ, ਤੇ ਉਧਰੋਂ ਤੁਹਾਡਾ ਫੋਨ ਆ ਗਿਆ ਤੇ ਮੈਂ ਕਿਹਾ ਚੱਲ ਰਸਤੇ 'ਚ ਆਏ ਹੈਗੇ ਆ।
ਠੀਕ ਆ,
ਤੇ ਚਲੋ ਧੰਨਵਾਦ ਵੀਰ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਤੁਹਾਡਾ ਭਰਾਵਾਂ ਦਾ ਸਾਰਿਆਂ ਦਾ।
ਮਿਹਰਬਾਨੀ ਵੀਰ ਜੀ, ਕੋਈ ਗੱਲ ਨਹੀਂ। ਆਓ ਚੱਲੀਏ, ਪਹਿਲੀ ਗੱਲ ਤੇ ਵੀਰ ਜੀ ਘਰੇ ਚੱਲੀਏ।
ਹਾਂ, ਨਹੀਂ ਬਸ ਨਹੀਂ, ਧੰਨਵਾਦ। ਮੈਂ ਹੁਣ ਇਹਨੂੰ ਲੈ ਕੇ ਤੇ ਸ਼ਾਇਦ ਹੋ ਸਕਦਾ ਰਾਤ ਨੂੰ ਅੰਮ੍ਰਿਤਸਰ ਜਾਵਾਂ, ਉੱਥੋਂ ਵੀ ਲੈ ਕੇ ਆਉਣਾ ਇੱਕ, ਉਹ ਦਰਬਾਰ ਸਾਹਿਬ ਆ।
ਠੀਕ ਆ।
हाँ
ਜਾਣਾ ਮੇਰੇ ਨਾਲ? ਜਾਣਾ ਮੇਰੇ ਸਾਥ?
हाँ
ਮੈਂ ਤੇ ਵੀਡੀਓ ਵੇਖਣ ਦਿਆ ਸੰਗਤ ਨਾਲ ਤੇ ਭਰਿਆ ਹੀ ਪਿਆ, ਭਰਿਆ ਪਿਆ ਸਾਰਾ ਹਾਲ ਹੀ।
ਹਾਂ, ਚਲੋ ਧੰਨਵਾਦ ਜੀ ਤੁਹਾਡਾ।
ਤੇ ਵੀਰ ਜੀ ਸਾਂਭਿਆ ਤੇ ਇੱਕ ਨਹੀਂ ਜਾਂਦਾ, ਸਾਰਾ ਟੱਬਰ ਘੇਰੇ ਘੇਰੇ, ਪਤਾ ਨਹੀਂ ਧੰਨ ਆ ਮਹਾਰਾਜ ਦਾ ਰੂਪ ਜੋ ਤੁਸੀਂ ਜਿਹੜੇ ਨੇ
ਹਾਂ ਹਾਂ, ਚਲੋ ਇੱਦਾਂ ਹੀ ਆ ਤੁਹਾਡੇ।
राम है तुम्हारा
ਸਾਂਭੀ ਫਿਰਦੇ ਜੋ।
ਹਾਂ,
राम।
ਅੱਛਾ, ਡਿਸਟਰਬ ਆ ਬੱਚਾ ਮੈਂਟਲੀ।
ਹਾਂ, ਇਹਨਾਂ ਜਿਹੜੀ ਆਪਾਂ ਗੱਲ ਕਵਾਂਗੇ ਉਹੀ ਰਿਪੀਟ ਕਰੀ ਜਾਂਦਾ ਏ।
ਹੂੰ ਇਹ ਮਾਰੀ ਲਾਈਟ, ਮਾਰੀ ਸਿਰ 'ਚ ਮਾਰੀ ਲਾਈਟ।
ਇਹ ਨਾ ਅਸਲ ਵਿੱਚ ਵੀਰ ਜੀ ਕਿਸੇ ਨੇ ਨਾ ਰੱਖਿਆ ਕੰਮ ਆ, ਵੇਖੋ ਘਰੇ ਹੀ ਮਸ਼ੀਨਾਂ ਮਸ਼ੂਨਾਂ ਲਾਈਆਂ ਮਾੜੀਆਂ ਮੋਟੀਆਂ
ये को
हम्म
ਜਿਹੀਆਂ, ਕੰਨਾਂ ਲਾਗੇ ਵਾਲ ਆ। ਇਹ ਜੇ ਇਹਨਾਂ ਨਹੀਂ ਪਤਾ, ਇਹਨੂੰ ਸਾਰਾ ਚੇਤਾ
काम करता था किसी के घर में?
हाँ,
ਭੁੱਲ ਜਾਂਦਾ।
हैं?
हंसते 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 हाँ।
क्या काम करता था? क्या काम करता था? ਕੁਝ ਨਹੀਂ ਇਹਨੂੰ ਪਤਾ। ਚਲੋ ਵਾਹਿਗੁਰੂ ਮਿਹਰ ਕਰੇ। ਧੰਨਵਾਦ ਤੁਹਾਡਾ ਭਰਾਵਾਂ ਦਾ।
ਠੀਕ ਹੈ ਵੀਰ ਜੀ।